ਵੱਡੇ ਭੈਣ ਜੀ ਬੀਬੀ ਹਰਜਿੰਦਰ ਕੌਰ ਜੀ, ਜੋ ਅੱਜ ਤੋਂ ਹਫ਼ਤਾ ਕੁ ਪਹਿਲਾਂ ਫਰਾਈਡੇ, ਲਾਸਟ ਫਰਾਈਡੇ ਉਹ ਚਲਾਣਾ ਕਰ ਗਏ ਸਨ। ਉਹਨਾਂ ਦੇ ਪੰਜ ਭੂਤਕ ਸਰੀਰ ਨੂੰ ਆਪਾਂ ਸੰਸਕਾਰ ਕਰਨ ਵਾਸਤੇ ਇੱਥੇ ਸਾਰੇ ਹਾਜ਼ਰ ਹੋਏ ਹਾਂ। ਇਹ ਹੀ ਅੰਤ ਹੈ ਔਰ ਇਹ ਹੀ ਸੱਚ ਹੈ। ਜਿਉਣਾ ਝੂਠ ਹੈ, ਮਰਨਾ ਸੱਚ ਹੈ। ਜਿਤਨੇ ਕੁ ਸਵਾਸ ਭੈਣ ਜੀ ਨੂੰ ਸਤਿਗੁਰੂ ਨੇ ਬਖਸ਼ਿਸ਼ ਕੀਤੇ, ਉਹਨਾਂ ਨੇ ਉਤਨੇ ਸਵਾਸ ਲਏ ਔਰ ਇਸ ਸੰਸਾਰ ਤੋਂ ਅਲਵਿਦਾ ਕਰ ਗਏ। ਮੇਰਾ ਆਪਣਾ ਤਜਰਬਾ ਹੈ ਕਿ ਭੈਣ ਜੀ ਹੋਰਾਂ ਨੇ ਇਤਨਾ ਪਿਆਰ ਦਿੱਤਾ, ਮੂੰਹ ਬੋਲੀ ਭੈਣ ਔਰ ਮੂੰਹ ਬੋਲਾ ਭਰਾ। ਮੈਂ ਉਹਨਾਂ ਨਾਲੋਂ ਕਾਫੀ ਛੋਟਾ ਸਾਂ, ਪਰ ਉਹਨਾਂ ਨੇ ਹਮੇਸ਼ਾ ਮੈਨੂੰ ਵੀਰ ਜੀ, ਵੀਰ ਜੀ ਤੋਂ ਬਿਨਾਂ ਕਦੀ ਗੱਲ ਨਹੀਂ ਕੀਤੀ। ਔਰ ਇਹ ਪਰਿਵਾਰ, ਜੰਡੂ ਪਰਿਵਾਰ, ਸਤਿਗੁਰੂ ਦੀ ਇੰਨੀ ਬਖਸ਼ਿਸ਼ ਹੋਈ ਇਹਨਾਂ ਦੇ ਹੈ, ਰਾਜ ਘਰਾਣੇ ਵਰਗਾ ਪਰਿਵਾਰ ਹੈ। ਭੈਣ ਜੀ ਨੇ ਆਪਣੀ ਸਿਆਣਪ ਨਾਲ ਆਪਣੇ ਘਰ ਦੇ ਉੱਤੇ ਸਹੀ ਮਾਇਨਿਆਂ ਵਿੱਚ ਰਾਜ ਕੀਤਾ ਹੈ ਔਰ ਕਦੀ ਵੀ ਕਿਸੇ ਬੱਚੇ ਦਾ ਔਰ ਭਾਜੀ ਹੋਰਾਂ ਦਾ, ਜੰਡੂ ਸਾਹਿਬ ਜੀ ਦਾ ਦਿਲ ਕਦੀ ਨਹੀਂ ਦੁਖਾਇਆ। ਇਤਨੇ ਸਾਫ਼ ਦਿਲ ਉਹਨਾਂ ਦਾ ਸਰੀਰ ਔਰ ਪਵਿੱਤਰ ਆਤਮਾ। ਜੇ ਇਦਾਂ ਵੀ ਕਹਿ ਦੇਵਾਂ, ਮੇਰੇ ਖਿਆਲ ਵਿੱਚ ਮੇਰੇ ਵੱਲੋਂ ਉਹ ਅਤਕਥਨੀ ਨਹੀਂ ਮੈਂ ਸਮਝਦਾ ਹੋਊਗੀ ਕਿ ਭੈਣ ਜੀ ਵਾਜ਼ ਸੈਕੰਡ ਟੂ ਰੱਬ। ਰੱਬ ਵਰਗੀ ਉਹ ਭੈਣ ਸੀ ਸਾਡੀ। ਸਾਡੇ ਵਿੱਚ ਅੱਜ ਉਹ ਨਹੀਂ ਹਨ। ਆਪਾਂ ਉਹਨਾਂ ਦੇ ਸੰਸਕਾਰ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹਾਂ। ਅਰਦਾਸ ਕਰਨੀ ਹੈ ਸਤਿਗੁਰੂ ਦੇ ਚਰਨਾਂ ਵਿੱਚ ਕਿ ਗਰੀਬ ਨਵਾਜ ਆਪਣੀ ਕਿਰਪਾ ਕਰੇ ਜੋ ਇਹ ਜੀਵ ਆਤਮਾ ਸੰਸਾਰ ਤੇ ਆਪਣਾ ਜੀਵਨ ਬਤੀਤ ਕਰਕੇ ਗਈ ਹੈ, ਕਿਰਪਾ ਕਰਕੇ ਉਸ ਨੂੰ ਮੁਕਤੀ ਬਖਸ਼ਿਸ਼ ਕਰ ਦਿਓ, ਚੁਰਾਸੀ ਦੀ ਜੂਨ ਚੋਂ ਕੱਢ ਦਿਓ ਅਤੇ ਸਦੀਵੀ ਨਿਵਾਸ ਆਪਣੇ ਚਰਨਾਂ ਵਿੱਚ ਬਖਸ਼ਿਸ਼ ਕਰੋ। ਪਿੱਛੇ ਜੋ ਪਰਿਵਾਰ ਹੈ, ਉਸ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੋ। ਇਹ ਆਪਾਂ ਅਰਦਾਸ ਕਰਨੀ ਹੈ। ਕਹਿਣਾ ਬੜਾ ਸੌਖਾ ਹੁੰਦਾ ਹੈ। ਕਹਿੰਦੇ ਹਨ, ਜਿਸ ਤੇ ਬੀਤਦੀ ਹੈ ਉਸ ਨੂੰ ਪਤਾ ਹੁੰਦਾ ਹੈ। ਪਰ ਇਸ ਦੇ ਨਾਲ ਹੀ ਸਿਆਣਪ ਇਹ ਹੈ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ। ਮੈਂ ਤਾਂ ਸਮਝਿਆ ਸੀ ਦੁੱਖ ਮੈਨੂੰ ਹੀ ਹੈ, ਇਹ ਮੇਰੇ ਤੇ ਹੀ ਆਇਆ ਹੈ। ਕਹਿੰਦੇ ਨਹੀਂ, ਦੁੱਖ ਸਬਾਇਆ ਜੱਗ, ਉੱਚੇ ਕੋਠੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਇਹਾ ਅੱਗ। ਜੇ ਆਪਾਂ ਕੋਈ ਐਸਾ ਘਰ ਟੋਲਣ ਜਾਈਏ ਜਿਸ ਘਰ ਵਿੱਚ ਕਦੀ ਮੌਤ ਨਾ ਆਈ ਹੋਵੇ, ਤਾਂ ਇੰਪੋਸੀਬਲ, ਅਸੰਭਵ, ਕਿਤੇ ਵੀ ਕੋਈ ਐਸਾ ਘਰ ਆਪਾਂ ਨੂੰ ਨਹੀਂ ਲੱਭ ਸਕਦਾ। ਸਤਿਗੁਰੂ ਦਾ ਭਾਣਾ ਹੈ, ਉਹ ਮੰਨਣਾ ਪੈਂਦਾ ਹੈ। ਜਿਉਂ ਜਿਉਂ ਤੇਰਾ ਹੁਕਮ ਤਿਵੈ ਤਿਉ ਹੋਵਣਾ, ਉਹਦੇ ਹੁਕਮ ਅਨੁਸਾਰ ਸਭ ਕੁਝ ਹੋਣਾ ਹੀ ਹੈ। ਸਤਿਗੁਰੂ ਸਾਨੂੰ ਮੱਤ ਬਖਸ਼ਿਸ਼ ਕਰੇ, ਅਸੀਂ ਇਸ ਤਰੀਕੇ ਨੂੰ, ਇਸ ਚੀਜ਼ ਨੂੰ ਸਮਝ ਸਕੀਏ ਅਤੇ ਗੁਰੂ ਦੇ ਭਾਣੇ ਵਿੱਚ ਰਹਿ ਸਕੀਏ। ਇਹੋ ਆਪਣੀ ਅਰਦਾਸ ਹੈ, ਇਹੋ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ, ਕਿਉਂਕਿ ਇਹ ਜੋ ਜਨਮ ਹੈ ਆਪਾਂ ਨੂੰ ਆਪਣੀ ਕਲਿਆਣ ਵਾਸਤੇ ਮਿਲਿਆ ਹੈ, ਪਰਮਾਤਮਾ ਦਾ ਭਜਨ ਕਰਨ ਵਾਸਤੇ ਮਿਲਿਆ ਹੈ। ਦੁਨਿਆਵੀ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਹਨ, ਉਹ ਨਿਭਾਉਣੀਆਂ ਹੀ ਨਿਭਾਉਣੀਆਂ ਹਨ। ਉਹਨਾਂ ਵਿੱਚੋਂ ਕੁਝ ਸਮਾਂ ਕੱਢ ਕੇ ਸਾਨੂੰ ਉਸ ਰੱਬ ਦਾ ਸ਼ੁਕਰ ਕਰਨਾ ਬਣਦਾ ਹੈ, ਜਿਹਨੇ ਸਾਨੂੰ ਇਸ ਦੁਨੀਆ ਤੇ ਇਦਾਂ ਦਾ ਸਰੂਪ ਦੇ ਕੇ, ਬਖਸ਼ਿਸ਼ ਕਰਕੇ ਦੁਨੀਆ ਤੇ ਭੇਜਿਆ ਹੈ।